ਵਾਹਵਾ ਹੀ ਲੋਹੇ ਦਾ ਸਮਾਨ ਸੀਗਾ, ਉਹਨਾਂ ਨੇ ਫੜ ਕੇ ਵਾਹਵਾ ਹੀ ਵੇਚਤਾ। ਕੋਈ ਚੀਜ਼ ਰਹਿਣ ਥੋੜੀ ਦੇਣੀ ਹੁੰਦੀ ਇਹਨੇ, ਕਦੀ ਆ ਵੀ ਵੇਚ ਤੇ ਕਦੀ ਆ ਵੀ ਵੇਚ। ਕੀ ਪਤਾ ਪੈਸੇ ਕਰਨੇ ਕੀ ਇਹਨੇ ਇੰਨੇ ਇੱਥੇ। ਵਾਹਵਾ ਹੀ ਸਮਾਨ ਵੇਚਤਾ।
ਨੀ ਵਹੁਟੀ ਆ ਗਈ ਆ?
ਹਾਂਜੀ ਆਂਟੀ ਆ ਗਈ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਕੋਠੇ ਤੇ ਵੇਖਿਆ ਸੀ ਕੱਪੜੇ ਸੁੱਕਣੇ ਪਾਉਣ ਡਈ ਨੂੰ।
ਆ ਜਾਓ, ਬਹਿ ਜਾਓ।
ਹਾਂ। ਹੋਰ ਸੁਣਾ, ਠੀਕ ਆ ਹੁਣ?
ਹਾਂਜੀ ਠੀਕ ਹੈ ਆਂਟੀ, ਤੁਸੀਂ ਸੁਣਾਓ?
ਚਲੋ, ਮੈਂ ਵੀ ਠੀਕ ਠਾਕ ਹਾਂ ਬਾਬੂ।
ਹੋਰ ਘਰ ਪਰਿਵਾਰ ਠੀਕ ਠਾਕ ਸਭ?
ਹਾਂ ਸਭ ਤੋਂ, ਤੂੰ ਸੁਣਾਓ?
ਹਾਂਜੀ ਵਧੀਆ। ਕੱਪੜੇ ਧੋਤੇ ਸੀ ਸਵੇਰੇ ਤੇ ਉਹ ਦਈ ਹਾਂ ਸੁੱਕਣੇ ਪਾਣ, ਤੇ ਮੈਂ ਹੁਣ ਦੋ ਮਿੰਟ ਆ ਕੇ ਬੈਠੀ ਹਾਂ।
ਅੱਛਾ। ਅੱਛਾ। ਵੇ ਵਹੁਟੀਏ, ਤੂੰ ਪੰਦਰਾਂ ਦਿਨ ਪੇਕੇ ਜਾ ਕੇ ਬਹਿ ਰਹੀ ਆ, ਹੈਂ? ਸੱਸ ਤੇਰੀ ਇੱਥੋਂ ਚਾਹ ਪਾਣੀ ਤੋਂ ਪਰੇਸ਼ਾਨੀ, ਪੋਤੇ ਪੋਤਰੀਆਂ ਨੇ ਮੈਨੂੰ ਦੁਖੀ ਕਰੀ ਜਾਂਦੀ ਮੇਰਿਆਂ ਨੂੰ, ਕਦੀ ਦੁਕਾਨ ਤੋਂ ਉਹ ਲਿਆ ਦੇ, ਕਦੀ ਦੁਕਾਨ ਤੋਂ ਉਹ ਲਿਆ ਦੇ, ਹੈਂ? ਉਧਰ ਮੇਰੀ ਨੂੰਹਾਂ ਨੂੰ ਜਾ ਜਾ ਕੇ ਕਦੀ ਮੈਨੂੰ ਚਾਹ ਬਣਾ ਦੇ, ਕਦੀ ਮੈਨੂੰ ਰੋਟੀ ਲਾ ਦੇ। ਉਹ ਤੇ ਮਹਾਂ ਮੇਰੀ ਸੇਵਾ ਕਹਿੰਦੀ ਮਹਾਂ ਕਰਦੀਆਂ, ਤੇ ਸੱਸ ਤੇਰੀ ਦੀ ਕਿੱਦਾਂ ਸੇਵਾ ਕਰਨਗੀਆਂ, ਹੈਂ? ਉਹ ਸਾਨੂੰ ਆਂਢ ਗੁਆਂਢ ਦਾ ਤੇ ਸਾਡਾ ਮੈਨੂੰ ਲੱਗਦਾ ਤੂੰ ਫਿੱਕ ਪਵਾ ਦੇਣੀ ਸਾਨੂੰ, ਮੈਨੂੰ ਆਉਣ ਨਹੀਂ ਦੇ ਰਹਿਣ ਦੇਣਾ ਆਪਣੇ ਘਰ ਤੋਂ। ਅਸੀਂ ਦੋਵੇਂ ਤਰ੍ਹਾਂ ਦੁੱਖ ਸੁੱਖ ਕਰ ਲੈਂਦੀਆਂ ਵਾਂ ਬਹਿ ਕੇ, ਹੈਂ? ਇੰਨਾ ਨਾ ਜਾ ਕੇ ਪੇਕੇ ਤੇ ਆਪਣੀ ਮਾਂ ਨੂੰ ਜਾ ਕੇ ਤੇ ਚੰਬੜੀ ਰਿਹਾ ਕਰ।
ਲੈ ਆਂਟੀ ਜੀ, ਇਹ ਕਾਹਦੀ ਗੱਲ ਕਰਤੀ ਤੁਸੀਂ? ਇੱਕ ਹਿਸਾਬ ਦਾ ਤਾਂ ਤੁਸੀਂ ਮੈਨੂੰ ਮਿਹਣਾ ਮਾਰਤਾ ਕਿ ਤੇਰੀ ਸੱਸ ਨੇ ਸਾਡੇ ਘਰੋਂ ਆਹ ਲਿਆ ਤੇ ਆਹ ਲਿਆ। ਇਹ ਨਾ ਸਮਝੋ, ਰਿਸ਼ਤੇਦਾਰੀ ਬਾਅਦ ਚੋਂ, ਪਹਿਲਾਂ ਆਂਢ ਗੁਆਂਢ ਭੈਣ ਭਰਾ ਦੀ ਲੋੜ ਪੈ ਜਾਂਦੀ ਆ। ਜੇ ਅੱਜ ਤੁਹਾਡੀਆਂ ਨੂੰਹਾਂ ਨੇ ਮੇਰੀ ਸੱਸ ਦਾ ਕਰਤਾ, ਕੀ ਗੱਲ, ਕੀ ਪਤਾ ਕੱਲ ਨੂੰ ਮੈਂ ਨਹੀਂ ਤੁਹਾਡਾ ਕਰ ਦੇਣਾ। ਤੁਹਾਨੂੰ ਕਿਤੇ ਲੋੜ ਪਵੇ, ਮੈਂ ਨਹੀਂ ਤੁਹਾਡੀ ਸੇਵਾ ਕਰ ਦੇਣੀ। ਨਾਲੇ ਆਂਟੀ ਵੇਖੋ, ਜੇ ਮੈਂ ਪੇਕੇ ਗਈ ਹਾਂ ਨਾ, ਸੁੱਖ ਨੂੰ ਨਹੀਂ ਗਈ, ਮੈਂ ਪਰੇਸ਼ਾਨ ਸੀ, ਮੇਰਾ ਸਰੀਰ ਨਹੀਂ ਸੀ ਠੀਕ, ਤਾਂ ਕਰਕੇ ਮੈਂ ਗਈ ਹਾਂ।
ਸਾਨੂੰ ਨਾ ਤੇਰੀ ਲੋੜ ਨਹੀਂ ਪੈਂਦੀ, ਮੇਰੀਆਂ ਨੂੰਹਾਂ ਮੇਰੀਆਂ ਸੇਵਾ ਕਰਨ ਨੂੰ ਹੈਗੀਆਂ ਵਾ, ਵਾਧੂ ਸੇਵਾ ਕਰ ਲੈਂਦੀਆਂ ਮੇਰੀ, ਮੈਨੂੰ ਇੰਨਾ ਪਤਾ ਚੰਗਾ ਪੁੱਛਦੀਆਂ ਵਾ, ਐ ਬਹੁਤ ਪਤਾ ਮੇ ਮੇਰੀ ਸੇਵਾ ਕਰਦੀਆਂ ਮੇਰੀਆਂ ਨੂੰਹਾਂ, ਤੇਰੇ ਵਾਂਗੂ ਨਹੀਂ ਕਰਦੀਆਂ ਜਿੱਦਾਂ ਤੂੰ ਕਰਦੀ ਆਂ।
ਆਂਟੀ ਜੀ ਇਹ ਨਹੀਂ ਗੱਲ ਹੁੰਦੀ, ਇੰਨੀ ਗੱਲ ਨਾ ਕਹੋ। ਮੈਂ ਵੀ ਆਪਣੀ ਸੱਸ ਮਾਂ ਦੀ ਬਥੇਰੀ ਸੇਵਾ ਕਰਦੀ ਜਿੰਨੇ ਜੋਗੀ ਮੈਂ ਹੈਗੀ ਆ, ਠੀਕ ਆ। ਅੱਜ ਤੁਸੀਂ ਮਾੜਾ ਜਿਹਾ ਮੇਰੀ ਸੱਸ ਦਾ ਕੰਮ ਕਰਤਾ ਤੇ ਤੁਸੀਂ ਮੈਨੂੰ ਗੱਲਾਂ ਸੁਣਾਉਣ ਆ ਗਏ ਜੇ।
ਹੁਣ ਸਾਰੀਆਂ ਗੱਲਾਂ ਦਾ ਨਾ ਛੱਡ ਖਹਿੜਾ, ਦੱਸ ਤੇਰੀ ਸੱਸ ਕਿੱਥੇ ਹੁਣ? ਦਿਸ ਨਹੀਂ ਰਹੀ ਮੈਨੂੰ, ਕਿੱਥੇ ਆ?
ਉਹ ਹੁਣੇ ਬਾਹਰ ਨੂੰ ਗਏ ਸੀ ਮੰਮੀ, ਇੱਥੇ ਧੁੱਪ ਨਹੀਂ ਨਾ ਆਉਂਦੀ, ਬਾਹਰ ਬੈਠੇ ਹੋਣੇ ਕਿਸੇ ਸਹੇਲੀ ਭੈਣ ਕੋ।
ਆਂਟੀ ਤੁਸੀਂ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਆਂਟੀ, ਠੀਕ ਹੋ?
ਅੰਜੂ, ਕੱਲੀ ਆਈ ਆ ਤੂੰ?
ਹਾਂਜੀ ਆਂਟੀ, ਕੱਲੀ ਆਈ ਮੈਂ ਤੇ। ਤੁਹਾਨੂੰ ਪਤਾ ਹੀ ਆ ਫਿਰ ਰਿੰਕਪਾਲ ਦਾ ਤਾਂ ਟਾਈਮ ਨਹੀਂ ਹੁੰਦਾ, ਉਹ ਤਾਂ ਸਵੇਰ ਤੋਂ ਬਾਅਦ ਸ਼ਾਮ ਨੂੰ ਹੀ ਆਉਂਦੇ ਆ।
ਅੱਛਾ, ਹੋਰ ਸਭ ਠੀਕ ਠਾਕ ਬੱਚੇ?
ਹਾਂਜੀ ਹਾਂਜੀ, ਸਭ ਠੀਕ।
ਅੰਜੂ, ਹੁਣ ਤੂੰ ਬੜੀ ਦੇਰ ਬਾਅਦ ਆਈ ਆ।
ਨਹੀਂ ਨਹੀਂ ਆਂਟੀ ਜੀ, ਮੈਂ ਤਾਂ ਰੋਜ਼ ਹੀ ਆਉਂਦੀ ਹਾਂ ਹੁਣ। ਜਦੋਂ ਦੀ ਮਨਮੀਤ ਪੇਕੇ ਗਈ ਸੀ, ਮੰਮੀ ਇਕੱਲੇ ਸੀ ਨਾ ਪਿੱਛੋਂ ਮਗਰੋਂ, ਤੇ ਮੈਂ ਕਦੇ ਕਦੇ ਗੇੜਾ ਮਾਰ ਲੈਂਦੀ ਸੀ, ਪਰ ਹੁਣ ਤਾਂ ਜਦੋਂ ਮਨਮੀਤ ਆਈ ਮੈਂ ਤਾਂ ਰੋਜ਼ ਹੀ ਆ ਜਾਂਦੀ ਆ।
ਅੱਛਾ।
ਹਾਂਜੀ।
ਹੋਰ ਸੁਣਾਓ ਦੀਦੀ, ਬੱਚੇ ਠੀਕ ਠਾਕ ਘਰੇ?
ਹਾਂ, ਠੀਕ ਹੈ ਸਾਰੇ।
ਲੈਣਾ ਸੀ ਨਾਲ ਹੀ।
ਨਹੀਂ ਨਹੀਂ, ਬੱਚੇ ਫਿਰ ਸਕੂਲ ਗਏ ਸੀ ਨਾ, ਤੇ ਛੁੱਟੀ ਕਰਾਂਦੀ ਫਿਰ ਚੰਗੀ ਗੱਲ ਨਹੀਂ ਨਾ ਹੈਗੀ।
ਠੀਕ ਆ। ਪਾਣੀ ਲਿਆਵਾਂ?
ਪਾਣੀ ਨਹੀਂ ਨਹੀਂ, ਬੈਠ ਤੂੰ। ਆਂਟੀ ਕਦੋਂ ਦੀ ਆਂਟੀ ਕਦੋਂ ਕੁ ਆਏ ਤੁਸੀਂ?
ਮੈਨੂੰ ਤਾਂ ਵਾਹਵਾ ਟਾਈਮ ਹੋ ਗਿਆ ਸੀ ਦੇ ਸੋ।
ਹਾਂ, ਤੇ ਆਂਟੀ ਕਦੋਂ ਦੇ ਆਏ ਹੋਏ? ਪਾਣੀ ਰਹਿਣ ਦੇ ਤੂੰ ਤੇ ਚਾਹ ਬਣਾ। ਆਂਟੀ ਵੀ ਆਏ ਸੀ, ਦੋਵੇਂ ਚਾਹ ਪੀਂਦੇ ਆ।
ਕੋਈ ਨੀ, ਚਾਹ।
ਨਾਲੇ ਮੇਰੀ ਗੱਲ ਸੁਣ।
ਹਾਂਜੀ।
ਕੱਲ ਜਿਹੜਾ ਤੂੰ ਸਾਗ ਬਣਾਇਆ ਸੀ, ਮਾਸਾ ਚੰਗਾ ਨਹੀਂ ਹੈਗਾ ਸੀ। ਭਾਜੀ ਤੇਰੇ ਪਤਾ ਕਿੰਨਾ ਬੋਲਣ ਡਿਆ ਸੀ, ਪੇਕੇ ਜਾ ਕੇ ਤੈਨੂੰ ਸਾਰਾ ਕੁਝ ਭੁੱਲ ਗਿਆ ਵਾ, ਕਿਸ ਤਰ੍ਹਾਂ ਚੀਜ਼ ਬਣਾਈ ਦੀ, ਕਿਸ ਤਰ੍ਹਾਂ ਨਹੀਂ। ਮਾਸਾ ਵਿੱਚ ਕਿਤੇ ਨਾ ਲੂਣ ਨਾ ਮਿਰਚ, ਫੁਕਲਾ ਜਿਹਾ ਸਾਗ ਬਣਾਤਾ, ਬਗ ਬਗਾ ਜਿਹਾ।
ਚੰਗਾ ਤੇ ਬਣਾਇਆ ਸੀ ਦੀਦੀ, ਮੰਮੀ ਨੇ ਤੇ ਕੁਛ ਨਹੀਂ ਕਿਹਾ ਮੈਨੂੰ ਸਾਗ ਖਾਣ ਲੱਗਿਆ ਨੇ।
ਆ ਤੇ ਮੰਮੀ ਨੇ ਕੀ ਕਹਿਣਾ ਆ? ਮੰਮੀ ਨੇ ਤੇ ਜਿੱਦਾਂ ਤੂੰ ਬਣਾਤਾ, ਮੰਮੀ ਨੇ ਤੇ ਖਾ ਹੀ ਲੈਣਾ ਆ। ਹੁਣ ਆ ਗਈ ਹੈ ਨਾ, ਤਾਂ ਚੀਜ਼ ਚੱਜ ਦੀ ਬਣਾਉਣੀ ਸਿੱਖ ਲੈ।
ਚਲੋ।
ਪੇਕੇ ਦੀਆਂ ਗੱਲਾਂ ਉੱਥੇ ਹੀ ਛੱਡਿਆ ਹੁਣ।
ਕੋਈ ਨਹੀਂ ਮੰਜੂ, ਬ- ਵਧੀਆ ਬਣਾਉਂਗੀ ਸਾਗ, ਸਾਗ ਬਹੁਤ ਵਧੀਆ ਬਣਾਉਂਦੀ ਹੈ ਮਨਪ੍ਰੀਤ ਬਹੁਤ।
ਕੋਈ ਨੀ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਹਾਂ, ਚਲ ਜਾ ਫਿਰ ਬਣਾ ਚਾਹ। ਆਂਟੀ, ਕੀ ਦੱਸਾਂ ਮੈਂ, ਕੱਲ ਜਦੋਂ ਸਾਗ ਨਹੀਂ ਲੱਗ ਗਈ, ਤੁਹਾਡੇ ਜਵਾਈ ਨੂੰ ਦਿੱਤਾ, ਉਹਨਾਂ ਨੇ ਤਾਂ ਵੱਟ ਕੇ ਕੌਲੀ ਬਾਹਰ ਮਾਰੀ। ਉਹ ਕਹਿੰਦੇ ਸਾਗ ਕਿਹਨੇ ਬਣਾਇਆ? ਮੈਂ ਕਿਹਾ ਪੇਕਿਆਂ ਤੋਂ ਆ। ਤੇ ਕਹਿੰਦੇ ਮੰਮੀ ਨੇ ਬਣਾਇਆ। ਮੈਂ ਕਿਹਾ ਨਹੀਂ, ਮੰਮੀ ਨੇ ਨਹੀਂ ਬਣਾਇਆ, ਭਾਬੀ ਨੇ ਬਣਾਇਆ ਆ। ਕਹਿੰਦੇ ਭਾਬੀ ਨੇ ਬਣਾਇਆ ਆ? ਬਸ ਭਾਬੀ ਦਾ ਪੇਕੇ ਗਈ, ਭਾਬੀ ਨੂੰ ਤਾਂ ਸਾਰਾ ਕੁਝ ਹੀ ਭੁੱਲ ਗਿਆ ਆ। ਕਹਿੰਦੇ ਸਾਗ ਤਾਂ ਬਣਾਉਂਦੀ ਹੁੰਦੀ ਸੀ ਮੰਮੀ। ਜਦੋਂ ਮੰਮੀ ਸਾਗ ਬਣਾਉਂਦੇ ਸੀ ਨਾ, ਤੇ ਜਵਾਈ ਤੁਹਾਡਾ ਉਂਗਲਾਂ ਚੱਟ ਚੱਟ ਕੇ ਸਵਾਦ ਨਾਲ ਖਾਂਦੇ ਹੁੰਦੇ ਸੀ। ਤੇ ਇਹਦਾ ਕਰਕੇ, ਮਨਮੀਤ ਕਰਕੇ ਮੈਨੂੰ ਵੀਹ ਵੀਹ ਗੱਲਾਂ ਸੁਣਨਾ ਪਈਆਂ ਉਹਨਾਂ ਦੀਆਂ।
ਮੈਂ ਤੇ ਤੈਨੂੰ ਤਾਂ ਕਿਹਾ ਸੀ ਧੀਏ ਵੀ ਉਹ ਕਿਤੇ ਨੂੰਹ ਰਾਣੀ ਨਾ ਗੁੱਸਾ ਨਾ ਕਰ ਲੈਂਦੀ ਹੋਵੇ ਵੀ ਮੇਰੇ ਹੁੰਦਿਆਂ ਮੇਰੀ ਬੇਇੱਜ਼ਤੀ ਕਰਨ ਦੇ ਨੇ, ਤੇ ਮੈਂ ਤਾਂ ਆਪਣੇ ਘਰ ਚੱਲ ਜਾਣਾ ਤੇ ਮੁੜ ਕੇ ਤੁਹਾਡੇ ਘਰ ਕਿਤੇ ਲੜਾਈ ਨਾ ਪੈ ਜਾਵੇ ਵੀ ਆਈ ਸੀ ਨਨਾਣ ਮੇਰੀ ਤੇ ਮੈਨੂੰ ਗੱਲਾਂ ਕਰ।
ਹੂੰ। ਆਂਟੀ ਜੀ, ਤੁਹਾਨੂੰ ਵੀ ਪਤਾ ਹੀ ਹੈ ਕਿ ਮਨਮੀਤ ਭਾਬੀ ਕਿੱਦਾਂ ਦੇ ਆ। ਚਲੋ ਜੋ ਤੁਸੀਂ ਕਹਿਤਾ ਉਹਨਾਂ ਸਾਹਮਣੇ, ਉਹ ਤਾਂ ਤੁਹਾਨੂੰ ਸਹੀ ਲੱਗਾ, ਚਲੋ ਠੀਕ ਆ, ਪਰ ਉਹ ਤੁਹਾਨੂੰ ਨਹੀਂ ਪਤਾ ਉਹ ਮੇਰੇ ਨਾਲ ਤੇ ਮੰਮੀ ਨਾਲ ਕਿੱਦਾਂ ਦਾ ਵਿਵਹਾਰ ਕਰਦੀ ਆ।
ਇਹ ਤੇਰੀ ਗੱਲ ਬਿਲਕੁਲ ਸਹੀ ਆ। ਜੇ ਸੱਸ ਨੂੰ ਮਾਂ ਸਮਝਦੀ ਤੇ ਬਾਰ-ਬਾਰ ਪੇਕੇ ਥੋੜੀ ਜਾਂਦੀ। ਮੇਰੀਆਂ ਵੀ ਤਾਂ ਨੂੰਹਾਂ ਹੈਗੀਆਂ ਵਾ, ਮੇਰੀਆਂ ਪੇਕੇ ਤੇ ਨਾਂ ਨਾਂ ਨਹੀਂ ਲੈਂਦੀਆਂ ਤੇ ਮੇਰੀ ਕਿੰਨੀ ਸੇਵਾ ਕਰਦੀਆਂ ਵਾ। ਭੈਣ ਜੀ, ਕਵਲਜੀਤ ਭੈਣ ਜੀ ਆਉਣ ਡੇ ਜੇ।
ਲੈ ਸਤਪਾਲ ਕੋਲ ਆਈ ਭੈਣ। ਸਤਿ
ਹਾਂਜੀ,
ਸਤਿ ਸ਼੍ਰੀ ਅਕਾਲ ਮੰਮੀ।
ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ, ਹੋਰ ਸੁਣਾ ਬੇਟੇ, ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ?
ਠੀਕ ਠਾਕ ਹੈ। ਹੋਰ ਭੈਣ ਜੀ?
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹੁਣ ਨਾ ਨੂੰਹ ਘਰ ਆ ਗਈ ਭੈਣ ਜੀ, ਹਜੇ ਵੀ ਤੁਸੀਂ ਹੁਣ ਬਾਹਰ ਤੁਰੇ ਜਾਂਦੇ ਜੇ।
ਭੈਣ ਜੀ, ਮੈਂ ਗੁਰਦੁਆਰੇ ਗਈ ਸਾਂ ਮੱਥਾ ਟੇਕਣ ਹੁਣ ਨੂੰ ਆਈ।
ਨੂੰਹ ਰਾਣੀ ਹੁਣ ਤੇਰੀ ਆ ਗਈ ਆ, ਕਰਦੀ ਤੇਰੀ ਸੇਵਾ, ਰੋਟੀ ਪਾਣੀ ਦਿੰਦੀ ਹੈ ਤੈਨੂੰ ਗਰਮ ਗਰਮ?
ਹਾਂਜੀ ਭੈਣ ਜੀ, ਕਹਿੰਦੀ ਮੇਰੀ ਧੀ ਆਈ ਹੋਈ ਹੈ, ਉਹਨੇ ਦਬਕਾ ਮਾਰਿਆ ਤੇ ਮੇਰੀ ਸੇਵਾ ਹੁਣ ਕਰਨ ਡਈ ਹੈ। ਹੁਣ ਬੜੀ ਸੋਹਣੀ ਸੇਵਾ ਮੇਰੀ ਕੀਤੀ, ਰੋਟੀ ਵੀ ਬਣਾਈ, ਚਾਹ ਵੀ ਬਣਾਈ, ਬਿਲਕੁਲ ਕੱਪੜੇ ਕੁੱਪੜੇ ਵੀ ਧੋ ਕੇ ਦਿੱਤੇ।
ਲੈ ਮੰਮੀ, ਟੈਨਸ਼ਨ ਨਾ ਲਓ, ਹੁਣ ਮੈਂ ਇੱਥੇ ਰੋਜ਼ ਆ ਜਾਇਆ ਕਰਨਾ। ਦੇਖੀ ਕਿੱਦਾਂ ਇਹਨੂੰ ਤੀਰ ਵਾਂਗੂ ਸਿੱਧੀ ਕਰਦੀ ਮੈਂ।
ਚੰਗਾ ਕੀਤਾ ਪੁੱਤ, ਤੂੰ ਤੀਰ ਵਾਂਗੂ ਕਰ ਦਿੱਤਾ ਮੈਨੂੰ। ਥੋੜਾ ਬਹੁਤਾ ਸੇਵਾ ਕਰੇਗੀ ਤੇ ਮੈਂ ਤਾਂ ਹੀ ਮੈਂ ਵੀ ਉੱਠਾਂਗੀ।
ਤੁਸੀਂ ਨਾ ਹੁਣ ਨਾ ਉਹ ਕੋਲ ਚੰਗੀ ਤਰ੍ਹਾਂ ਸੇਵਾ ਸੁਵਾ ਕਰਵਾਇਆ ਕਰੋ ਤੇ ਆਪਣਾ ਹੱਥ ਪੱਲਾ ਰੱਖ ਲਿਓ ਹੁਣ। ਹੁਣ ਨਾ ਉਹਨੂੰ ਸਾਰਾ ਕੁਛ ਫੜਾ ਦਿਓ ਨੂੰਹ ਨੂੰ।
ਮੈਂ ਆਪਣੀ ਧੀ ਨੂੰ ਨਾ ਚਾਬੀ ਦੇ ਦਿੱਤੀ ਹੈ, ਉਹਨੇ ਚਾਬੀ ਚੁਬੀ ਸਾਰੀ ਹੁਣ ਉਹਨੇ ਸਾਂਭਣੀ ਟਰੰਕ।
ਭੈਣ ਜੀ, ਤੂੰ ਮੇਰੀਆਂ ਨੂੰਹਾਂ ਨੂੰ ਤੇ ਆ ਕੇ ਦਬਕਾ ਮਾਰ ਦਿੰਦੀ ਆ, ਹੁਣ ਆਪਣੀ ਨੂੰਹ ਨੂੰ ਵੀ ਦਬਕਾ ਮਾਰ ਕੇ ਤੇ ਰੱਖੀ। ਬਾਹਰਲਿਆਂ ਦੇ ਤਾਂ ਰੋਬ ਚੱਲ ਜਾਂਦਾ ਵਾ, ਘਰ ਦੀ ਤੇ ਨਹੀਂ ਨਾ ਰੋਬ ਚੱਲਦਾ, ਉਹ ਤੁਹਾਡੀ ਗੱਲ ਵਾ।
ਭੈਣ ਜੀ, ਮੈਂ ਤੁਹਾਡੀਆਂ ਕਾਹਦੀਆਂ ਨੂੰਹਾਂ ਤੇ ਅਹ, ਦਬਕਾ ਰੱਖਿਆ? ਤੁਸੀਂ ਮੈਨੂੰ ਤੁਸੀਂ ਦੱਸੋ, ਜੇ ਦੋ ਫੁਲਕੇ ਪਕਾ ਵੀ ਦਿੱਤੇ ਤੇ ਫਿਰ ਕਿਹੜੀ ਨੇਰੀ ਆ ਗਈ ਹੈ?
ਭੈਣ ਜੀ, ਨੇਰੀ ਤਾਂ ਕੋਈ ਨਹੀਂ ਆ ਗਈ, ਪਰ ਜਿੱਦਾਂ ਤੁਸੀਂ ਮੇਰੀਆਂ ਨੂੰਹਾਂ ਨਾਲ ਜਾ ਕੇ ਗੱਲਾਂ ਕਰਦੇ ਜੇ ਨਾ ਰੋਬ ਨਾਲ, ਆਪਣੀ ਨੂੰਹ ਨਾਲ ਵੀ ਰੋਬ ਨਾਲ ਗੱਲਾਂ ਕਰਿਆ ਕਰੋ। ਪਰ ਤੁਸੀਂ ਤਾਂ ਨਾ ਗੱਲਾਂ ਦਾ ਗੁੱਸਾ ਕਰ ਲੈਂਦੇ ਜੇ। ਚੰਗਾ ਅੰਜੂ।
ਚੰਗਾ।
ਹਾਂ, ਕਰੋ ਮਾਵਾਂ ਧੀਆਂ ਦੁੱਖ ਸੁੱਖ।
ਅੰਜੂ ਪੁੱਤਰ, ਵੇਲੇ ਦੋ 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 ਦਿਨ ਰੋਟੀ ਇਹਨੇ ਖਵਾਈ ਇਹਦੀ ਨੂੰਹ ਨੇ ਤੇ ਮੈਨੂੰ ਕਿੰਨੀਆਂ ਕਿੰਨੀਆਂ ਗੱਲਾਂ ਕਰਕੇ ਗਈ ਹੈ।
ਹਾਂਜੀ ਮੰਮੀ। ਹੂੰ। ਉਹ ਮੰਮੀ ਛੱਡੋ, ਆਪਣੀਆਂ ਨੂੰਹਾਂ ਦੀ ਤੇ ਐਵੇਂ ਤਾਰੀਫ ਕਰਦੀ ਰਹਿੰਦੀ ਆ। ਤੁਹਾਨੂੰ ਪਤਾ ਆ, ਕੱਲ ਮੈਂ ਜਦੋਂ ਉੱਥੇ ਲੰਘਣ ਡਈ ਸੀ ਨਾ, ਬੜਾ ਕਲੇਸ਼ ਹੋਣ ਡਿਆ ਸੀ, ਬੜਾ ਨੂੰਹਾਂ ਨਾਲ ਲੜਨ ਡਈ ਸੀ। ਬਸ ਇਹਨੂੰ ਕੀ ਆ, ਇੱਥੇ ਆ ਗਈ, ਆਪਣੀ ਨੂੰਹਾਂ ਦੀ ਤਾਰੀਫ ਕਰਕੇ ਚਲੇਗੀ ਬਸ।
ਲੋਕੀ ਆਪਣੀ ਮੰਜੀ ਥੱਲੇ ਨਹੀਂ ਨਾ ਝਾੜੂ ਫੇਰਦੇ, ਲੋਕਾਂ ਦਾ ਤਮਾਸ਼ਾ ਵੇਂਹਦੇ ਨੇ।
ਹਾਂ ਬਸ ਮੰਮੀ, ਬਸ ਆਂਦੀ ਹੈ ਤਾਂ ਤੁਸੀਂ ਹਾਲ ਚਾਲ ਹੀ ਪੁੱਛਿਆ ਕਰੋ, ਜਿਆਦੀ ਵੱਧ ਗੱਲ ਨਾ ਕਰਿਆ ਕਰੋ ਉਹਦੇ ਨਾਲ।
ਮੈਂ ਤਾਂ ਹੁਣ ਇਹਨੂੰ ਵੜਨ ਹੀ ਨਹੀਂ ਦੇਣਾ ਇੱਥੇ।
ਮੰਮੀ ਵੇਖੋ, ਆਂਢ ਗੁਆਂਢ ਨਾ ਗਵਾਈ ਦੀ ਨਹੀਂ ਹੁੰਦੀ, ਪਤਾ ਨਹੀਂ ਆਂਢ ਗੁਆਂਢ ਦੀ ਕਿਹੜੇ ਟਾਈਮ ਲੋੜ ਪੈ ਜਾਣੀ ਆ। ਚਲੋ ਛੱਡੋ ਮੰਮੀ ਸਾਰੀਆਂ ਗੱਲਾਂ ਨੂੰ, ਮਨਮੀਤ ਨੂੰ ਆਵਾਜ਼ ਦਿਓ, ਬੜਾ ਟਾਈਮ ਹੋ ਗਿਆ, ਚਾਹ ਪੀਏ ਆਪਾਂ।
ਮਨਮੀਤ, ਮਨਮੀਤ ਪੁੱਤਰ, ਚਾਹ ਬਣਾ ਦੀਦੀ ਜੋਗੀ ਤੇ ਮੇਰੇ ਜੋਗੀ ਵੀ।
ਕੀ ਗੱਲ ਹੋ ਗਈ? ਕੀ ਸੋਚਣ ਦੇ ਜੇ?
ਸੋਚਣਾ ਕੀ ਹੈ, ਪੈਸਿਆਂ ਦਾ ਤਾਂ ਇੰਤਜ਼ਾਮ ਹੋਇਆ ਨਹੀਂ।
ਕੋਈ ਨੀ, ਕਹਿ ਕੇ ਆਈ ਦੀਦੀ ਨੂੰ, ਨਨਾਣ ਦੇ ਸਾਹਮਣੇ ਨੀ ਕਿਹਾ, ਸੱਸ ਦੇ ਸਾਹਮਣੇ ਕਿਹਾ।
ਯਾਰ ਹੈਗਾ, ਪਰ ਟੈਨਸ਼ਨ ਬੜੀ ਪਈ ਹੋਈ ਮੈਨੂੰ ਪੈਸਿਆਂ ਦੀ। ਜਿੰਨਾ ਕੁ ਪੈਸੇ ਨਹੀਂ ਇਕੱਠੇ ਹੋਣਗੇ, ਉਹਨਾਂ ਕੁ ਮੈਂ ਬਾਹਰ ਕਿਵੇਂ ਜਾਵਾਂਗਾ ਮੈਂ?
ਨਹੀਂ, ਮੈਂ ਦੀਦੀ ਮੈਨੂੰ ਕਹਿੰਦੇ ਕੋਈ ਨੀ, ਮੈਂ ਭਾਜੀ ਨਾਲ ਗੱਲ ਕਰਾਂਗੀ, ਭਾਜੀ ਨਾਲ ਗੱਲ ਕਰਕੇ ਮੈਂ ਫੋਨ ਕਰਕੇ ਤੁਹਾਨੂੰ ਦੱਸਾਂਗੀ। ਪਰ ਦੀਦੀ ਦਾ ਫੋਨ ਵੀ ਨਹੀਂ ਆਇਆ ਹੈਗਾ।
ਪੈਸਿਆਂ ਬਿਨਾਂ ਕੰਮ ਨਹੀਂ ਬਣਨਾ। ਮੈਂ ਹੁਣ ਚੱਲਾਂ ਸੌਣ ਵਾਸਤੇ।
ਕੋਈ ਨੀ, ਫਿਕਰ ਨਾ ਕਰੋ, ਆਪੇ ਦੀਦੀ ਦਾ ਫੋਨ ਆ ਜਾਏਗਾ, ਆਪੇ ਦੱਸ ਦੇਣਗੇ ਦੀਦੀ ਫੋਨ ਕਰਕੇ।
ਭੈਣ ਦਾ ਆਇਆ ਹੀ ਫੋਨ?
ਆਇਆ ਤੇ ਨਹੀਂ ਹਾਲੇ, ਕਹਿੰਦੇ ਕਰਾਂਗੀ ਫੋਨ ਮੈਂ।
ਮੈਂ ਚੱਲਾਂ ਸੌਣ ਵਾਸਤੇ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਆ ਗਏ ਜੀ ਭਲਾ?
ਹਾਂਜੀ, ਆ ਗਏ ਜੇ।
ਕਿੱਥੇ ਗਏ ਜੀ ਭਾਜੀ?
ਅੰਦਰ ਸੁੱਤੇ, ਆ ਜਾਓ।
ਭਾਜੀ, ਭਾਜੀ, ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਆ ਜੀ, ਵਧੀਆ, ਤੁਸੀਂ ਸੁਣਾਓ?
ਭੈਣ ਨਹੀਂ ਆਈ?
ਨਹੀਂ, ਭੈਣ ਨਹੀਂ ਆਈ। ਦਰਅਸਲ ਮੈਂ ਦੁਕਾਨ ਤੋਂ ਆਉਂਦਾ ਸਿੱਧਾ ਇੱਧਰ।
ਹਾਂਜੀ।
ਮੈਂ ਕਿਹਾ ਚੱਲ ਭਾਜੀ ਵੱਲ ਪੁੱਛ ਜਾ ਵੀ ਹੋ ਗਈ ਤੁਹਾਡੀ ਤਿਆਰੀ?
ਨਹੀਂ, ਤਿਆਰੀ ਹੋਏ, ਪੈਸਿਆਂ ਦਾ ਇੰਤਜ਼ਾਮ ਨਹੀਂ ਕਿਤੇ ਹੋਣ ਦਿਆ ਹਜੇ, ਕਿੱਥੋਂ ਜਾਣਾ ਜੀ ਅਜੇ।
ਭਾਜੀ, ਕਿਹੜੀ ਕੰਟਰੀ ਜਾਣਾ?
ਉਹ ਦੁਬਈ ਜਾਣਾ ਵਾ।
ਉਹ ਭਾਜੀ, ਇੰਨੇ ਕੁ ਪੈਸੇ ਤੇ ਬੰਦਾ ਇੰਤਜ਼ਾਮ ਕਰ ਹੀ ਲੈਂਦਾ ਹੈ। ਇਹ ਤੇ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ।
ਨਹੀਂ ਨਹੀਂ, ਫੇਰ ਵੀ ਲੱਖ ਡੇਢ ਲੱਖ ਰੁਪਇਆ ਲੱਗ ਜਾਂਦਾ ਜਾਣ ਤੇ। ਤੁਹਾਨੂੰ ਪਤਾ ਟਿਕਟ ਵੀ ਬੜੀ ਮਹਿੰਗੀ ਹੈਗੀ ਹੈ, ਵੀਹ ਪੱਚੀ ਹਜ਼ਾਰ ਰੁਪਇਆ ਟਿਕਟ ਤੇ ਲੱਗ ਜਾਣਾ ਵਾ। ਬਾਕੀ ਫਿਰ ਏਜੰਟਾਂ ਨੂੰ ਦੇਣਾ ਵਾ ਤੇ ਕ- ਖਰਚਾ ਸਮਾਨ ਸਮੂਨ ਨਾਲ ਪੈਸੇ ਖੜਨੇ ਪੈਣੇ ਆ।
ਉਹ ਨਹੀਂ ਭਾਜੀ, ਇੰਨੇ ਪੈਸੇ ਨਹੀਂ ਲੱਗਦੇ, ਇਹ ਤੇ ਘੱਟ ਪੈਸਿਆਂ ਦਾ ਇੰਤਜ਼ਾਮ ਹੋ ਜਾਂਦਾ ਵਾ।
ਨਹੀਂ, ਅੱਜ ਕੱਲ੍ਹ ਮਹਿੰਗਾਈ ਬੜੀ, ਤੁਹਾਨੂੰ ਪਤਾ ਹੈਗਾ, ਖਰਚੇ ਵੱਧ ਗਏ ਹੁਣ ਸਾਰੇ ਬੰਨੇ।
ਚਲੋ, ਬਾਹਰ ਦੀ ਕੰਟਰੀ ਕੋ ਜਾਣਾ ਤੁਸੀਂ?
ਉੱਥੇ ਕੰਮਕਾਰ ਬੜੇ ਘੱਟ ਹੈਗੇ ਨੇ, ਕੰਮ ਚੱਲਦਾ ਨਹੀਂ ਪਿਆ। ਦਸ ਵੀਹ ਹਜ਼ਾਰ ਰੁਪਏ ਦੇ ਵਿੱਚ ਖਰਚਾ ਚੱਲਦਾ ਨਹੀਂ ਕਰਦਾ, ਤੁਹਾਨੂੰ ਪਤਾ ਬੱਚੇ ਛੋਟੇ ਆ, ਸਕੂਲੇ ਭੇਜਣਾ ਵਾ, ਸਾਰੇ ਖਰਚੇ ਮੇਰੇ ਸਿਰ 'ਤੇ ਹੈਗੇ ਨਾ ਫਿਰ।
ਚਲੋ ਹਰ ਕੋਈ ਬੰਦਾ ਸੋਚਦਾ ਆਪਣੀ ਫੈਮਿਲੀ ਬਾਰੇ। ਭਾਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ ਵੀ ਤੁਹਾਡੇ 'ਚ ਰਿਵਾਜ ਨਹੀਂ ਹੈਗਾ, ਜੇ ਪੈਸਿਆਂ ਦੀ ਲੋੜ ਹੋਵੇ ਤੇ ਪਹਿਲਾਂ ਜਵਾਈ ਭਾਈ ਨਾਲ ਗੱਲ ਕੀਤੀ ਜਾਂਦੀ ਹੈ।
ਉਹ ਥੋੜ੍ਹਾ ਝੱਕ ਗਿਆ ਜਵਾਈ ਭਾਈ ਦੇ ਘਰ, ਮੈਂ ਤਾਂ ਥੋੜ੍ਹਾ ਝੱਕ ਗਿਆ, ਮੈਂ ਤਾਂ ਨਹੀਂ ਕਿਹਾ ਕਿਸੇ ਨੂੰ।
ਭਾਜੀ, ਇਹ 'ਚ ਝੱਕਣ ਵਾਲੀ ਕਿਹੜੀ ਗੱਲ ਆ? ਤੇ ਜੇ ਭਾਬੀ ਆਏ ਪੈਸਿਆਂ ਦੀ ਗੱਲ ਕਰਨ ਤੇ ਉਹਨਾਂ ਨੇ ਵੀ ਨਨਾਣ ਨਾਲ ਹੀ ਕੀਤੀ। ਮੰਨਿਆ ਕਿ ਚਲੋ ਜਵਾਈ ਭਾਈ ਘਰ ਨਹੀਂ ਮਿਲਦਾ, ਪਰ ਮੇਰੇ ਮੰਮੀ ਤੇ ਘਰ ਸੀ ਨਾ, ਉਹਨਾਂ ਦਾ ਕੋਈ ਫਰਜ਼ ਨਹੀਂ ਸੀ ਵੀ ਮੇਰੀ ਮਾਂ ਨਾਲ ਗੱਲ ਕਰਦੇ ਵੀ ਸਾਨੂੰ ਪੈਸਿਆਂ ਦੀ ਲੋੜ ਆ। ਉਹਨਾਂ ਤੁਸੀਂ ਵੀ ਤੇ ਆਪਣੀ ਭੈਣ ਨੂੰ ਹੀ ਸੁਣਾ ਦਿੱਤਾ ਨਾ ਵੀ ਸਾਨੂੰ ਪੈਸਿਆਂ ਦੀ ਲੋੜ ਆ। ਵੀ ਤੁਹਾਨੂੰ ਕਿੰਨੇ ਕੁ ਪੈਸਿਆਂ ਦੀ ਲੋੜ ਆ?
ਪੰਜਾਹ ਕੁ ਹਜ਼ਾਰ ਰੁਪਇਆ ਚਾਹੀਦਾ ਬਸ।
ਪੰਜਾਹ ਹਜ਼ਾਰ?
ਹਾਂਜੀ।
ਭਾਜੀ, ਪੰਜਾਹ ਹਜ਼ਾਰ ਤੇ ਬਹੁਤ ਜ਼ਿਆਦਾ ਏ। ਵੇਖੋ ਜੀ, ਮੇਰੇ ਕੋਲ ਪੰਜਾਹ ਹਜ਼ਾਰ ਤੇ ਨਹੀਂ ਹੋ ਸਕਦਾ, ਪਰ ਮੈਂ ਵੀਹ ਕੁ ਹਜ਼ਾਰ ਰੁਪਇਆ ਤੁਹਾਡੇ ਨਾਲ ਅਰੇਂਜਮੈਂਟ ਕਰ ਦਾਂਗਾ।
ਹਾਂਜੀ। ਵੇਖ ਲਓ ਜੇ ਹੁੰਦਾ ਤੇ ਪੰਜਾਹ ਹਜ਼ਾਰ ਰੁਪਇਆ ਕਰ ਦਿਓ, ਬਾਕੀ ਬਾਹਰੋਂ ਕਰ ਲਾਂਗੇ ਕਿਤੋਂ।
ਭਾਜੀ, ਤੀਹ ਕੁ ਹਜ਼ਾਰ ਦਾ ਅਰੇਂਜਮੈਂਟ ਤੁਸੀਂ ਆਪ ਕਰੋ। ਦੇਖੋ, ਇਹ ਫੈਸਲਾ ਵੀ ਤੁਹਾਡਾ ਹੀ ਬਾਹਰ ਜਾਣ ਦਾ। ਤੁਸੀਂ ਹਾਂ ਮੇਰੇ ਨਾਲ ਪੰਜ ਛੇ ਮਹੀਨੇ ਪਹਿਲੋਂ ਗੱਲ ਕੀਤੀ ਹੁੰਦੀ ਤੇ ਆਪਾਂ ਸ਼ਾਇਦ ਤੁਹਾਨੂੰ ਕਰ ਵੀ ਦਿੰਦੇ, ਅਸੀਂ ਇਸ ਬਾਰੇ ਸੋਚਦੇ ਵੀ।
ਉਹ ਮੌਕੇ 'ਤੇ ਸਲਾਹ ਬਣ ਗਈ ਨਾ ਫਿਰ ਇੱਕਦਮ, ਮੈਂ ਕਿਹਾ ਚੱਲ ਏਜੰਟਾ ਕਹਿੰਦੇ ਟਿਕਟ ਆਉਣੀ ਹੈ ਤੁਹਾਡੀ ਤੇ ਛੇਤੀ ਇੰਤਜ਼ਾਮ ਕਰ ਲਓ, ਮੈਂ ਤਾਂ ਕਰਕੇ ਫਿਰ ਤੁਹਾਨੂੰ ਕਿਹਾ ਵਾ।
ਭਾਜੀ, ਇਸ ਤਰ੍ਹਾਂ ਦੀ ਸਲਾਹ ਨਹੀਂ ਹੁੰਦੀ ਕਿ ਆਪਾਂ ਤੁਰੇ ਤੁਰੇ ਜਾਂਦੇ ਅਸੀਂ ਅਗਲੇ ਨੂੰ ਕਹੀਏ ਕਿ ਸਾਡੀ ਮਦਦ ਕਰੋ। ਅਗਰ ਮਦਦ ਲੈਣੀ ਸੀ, ਜੇ ਤੁਸੀਂ ਸਾਡੇ ਨਾਲ ਪਹਿਲਾਂ ਗੱਲ ਕੀਤੀ ਹੁੰਦੀ, ਹਾਂ ਤੁਹਾਡੀ ਆਪਾਂ ਮਦਦ ਕਰ ਵੀ ਦਿੰਦੇ। ਵੀਹ ਹਜ਼ਾਰ ਤੋਂ ਵੱਧ ਭਾਜੀ ਮੇਰੇ ਕੋਲ ਆਸ ਨਾ ਰੱਖਿਓ। ਨਾਲੇ ਜਿੱਦਣ ਦੀ ਸੀਮਾ ਦੀ ਭਾਬੀ ਆਈ ਨਾ ਸਾਡੇ ਕੋਲ ਪੈਸੇ ਲੈਣ, ਉਦਣ ਦਾ ਸਾਡੇ ਘਰੇ ਕਲੇਸ਼ ਪਿਆ ਹੋਇਆ ਵਾ। ਤੁਹਾਨੂੰ ਪਤਾ, ਰੋਜ਼ ਬੋਲਦੀ ਸੀਮਾ ਵੀ ਮੇਰੇ ਭਰਾ ਦੀ ਮਦਦ ਕਰੋ, ਜੇ ਸਾਡੇ ਕੋਲ ਪੈਸੇ ਨਹੀਂ ਹੋਣਗੇ ਅਸੀਂ ਕਿੱਥੋਂ ਮਦਦ ਕਰ ਦਾਂਗੇ। ਭਾਜੀ, ਤੁਹਾਡੀ ਤਾਈ ਯਾਨੀ ਕਿ ਮੇਰੀ ਭੂਆ, ਤੇ ਉਹਨਾਂ ਕੋਲ ਵੀ ਤੇ ਮਦਦ ਲੈ ਸਕਦੇ।
ਉਹਨਾਂ ਕੋਲ ਕਿਵੇਂ ਲਈਏ, ਉਹ ਮਸਾਂ ਹੀ ਆਪਣਾ ਘਰ ਦਾ ਗੁਜ਼ਾਰਾ ਕਰਦੇ, ਖਰਚਾ ਪਾਣੀ ਮਸਾਂ ਹੀ ਨਿਕਲਦਾ ਉਹਨਾਂ ਦਾ ਆਪਣਾ।
ਭਾਜੀ, ਇੱਕ ਵਾਰੀ ਕਹਿ ਕੇ ਤੇ ਵੇਖੀਦਾ ਹੁੰਦਾ, ਕੀ ਪਤਾ ਭੂਏ ਨੇ ਪੈਸੇ ਨੱਪੇ ਹੋਣ ਅੰਦਰ ਤੇ ਤੁਹਾਨੂੰ ਦੇ ਦੇ।
ਚਲੋ ਵੇਖ ਲਾਂਗੇ, ਪੁੱਛ ਕੇ ਵੇਖ ਲਾਂਗੇ ਇੱਕ ਵਾਰ।
ਪੁੱਛੋ ਨਾ। ਵੇਖੋ ਭਾਜੀ, ਜੇ ਤੇ ਤੁਸੀਂ ਆਪਣੀ ਭੈਣ ਨੂੰ ਫੋਨ ਕਰੋਗੇ ਵੀ ਸਾਡੇ ਪੈਸਿਆਂ ਦਾ ਇੰਤਜ਼ਾਮ ਹੋ ਜਾਏਗਾ, ਇੱਕ ਤੇ ਸਾਡੇ ਘਰੋਂ ਲੜਾਈ ਖਤਮ ਹੋ ਜਾਏਗੀ। ਰੋਜ਼ ਦਿਹਾੜੀ ਸਾਡੇ ਪੈਸਿਆਂ ਦੀ ਗੱਲ ਹੁੰਦੀ ਜੇ। ਮੈਂ ਇੱਥੋਂ ਇੱਥੋਂ ਤੱਕ ਤੰਗ ਹੋ ਕੇ ਤੁਹਾਡੇ ਕੋਲ ਆਇਆ ਜੇ। ਮੈਂ ਬਸ ਵੀਹ ਹਜ਼ਾਰ ਤੱਕ ਕਰ ਸਕਦਾ, ਉਹ ਵੀ ਤੁਹਾਨੂੰ ਮੈਂ ਇੱਕ ਦੋ ਦਿਨਾਂ ਤੱਕ ਦੱਸਾਂਗਾ। ਤੇ ਨਾਲੇ ਮੈਂ ਚੱਲਦਾ ਹੁਣ।
ਬੈਠੋ ਭਾਈ।
ਭਾਜੀ, ਤੁਹਾਡੇ 'ਚ ਰਿਵਾਜ ਨਹੀਂ ਹੈਗਾ ਵੀ ਚਾਹ ਪਾਣੀ ਪੁੱਛਣ ਦਾ। ਭਾਬੀ ਮੈਨੂੰ ਮਿਲੇ ਆ, ਬਸ ਮਿਲ ਕੇ ਅੰਦਰ ਵੜ ਗਏ ਆ, ਮੁੜ ਕੇ ਚਾਹ ਪਾਣੀ ਕਿਸੇ ਨੇ ਪੁੱਛਿਆ ਹੀ ਨਹੀਂ।
ਉਹ ਬਣਾਉਂਦੀ ਹੋਣੀ ਚਾਹ, ਮੈਂ ਆਵਾਜ਼ ਦਿੰਦਾ।
ਉਹ ਭਾਜੀ ਬੈਠੋ, ਤੁਸੀਂ ਪੀਓ ਚਾਹ, ਹੁਣ ਮੈਂ ਚੱਲਦਾ। ਮੈਂ ਅੱਧਾ ਘੰਟਾ ਹੋ ਗਿਆ ਤੁਹਾਡੇ ਨਾਲ ਗੱਲਬਾਤ ਕਰਦੇ, ਅਜੇ ਤੱਕ ਚਾਹ ਦੇ ਨਾਲ ਕੁਛ ਵੀ ਨਹੀਂ ਆਇਆ, ਕੋਈ ਠੰਡਾ ਨਹੀਂ, ਕੋਈ ਤੱਤਾ ਨਹੀਂ। ਹੁਣ ਤੁਸੀਂ ਪੁੱਛਣ ਦੇ ਚਾਹ ਪੀ ਕੇ ਜਾਇਓ। ਉਹ ਭਾਜੀ, ਜਵਾਈ ਭਾਈ ਦੀ ਸੇਵਾ ਕਰਨੀ ਸਿੱਖੋ, ਪੀਓ ਤੁਸੀਂ ਚਾਹ।
ਕੀ ਗੱਲ, ਭਾਜੀ ਚੱਲ ਗਏ ਆ?
ਚਲ ਗਏ ਨੇ, ਤੂੰ ਤੇ ਕੁਛ ਲੈ ਕੇ ਨਹੀਂ ਆਈ ਤੂੰ।
ਮੈਂ ਕੌਫੀ ਬਣਾਉਣ ਲੱਗੀ, ਕੌਫੀ ਹੈਗੀ ਨਹੀਂ ਸੀ, ਕੌਫੀ ਲੈਣ ਗਈ ਸੀ ਤਾਂ ਟਾਈਮ ਲੱਗਿਆ ਕੌਫੀ ਲਿਆਉਣ ਲੱਗਿਆ।
ਉਹ ਗੁੱਸੇ ਮਾਰੇ ਲੜ ਕੇ ਚਲ ਗਏ ਨੇ।
ਕਿਉਂ?
ਜਵਾਈ ਦੇ ਜਵਾਈ ਹੁੰਦੇ ਨੇ, ਉਹਨਾਂ ਨੇ ਆਪਣਾ ਰੋਹਬ ਰੱਖਣਾ ਹੀ ਹੈ ਆਪਣਾ।
ਕੀ ਹੋਇਆ ਲੱਕੀ, ਆ ਗਿਆ ਤੂੰ?
ਮੈਂ ਕਿਹਾ ਚਲ ਮੈਂ ਰੋਟੀ ਖਾ ਆਉਂਦਾ ਤੇ ਨਾਲੇ ਮੈਂ ਨਾ ਅਰੇਂਜਮੈਂਟ ਹੋ ਗਿਆ ਪੈਸਿਆਂ ਦਾ।
ਹੂੰ। ਅੱਛਾ।
ਮੰਮੀ, ਪੈਸੇ ਦੇਣ ਦੀ ਤੇ ਕੋਈ ਗੱਲ ਨਹੀਂ, ਮੈਨੂੰ ਮਨ 'ਚ ਬੜਾ ਗੁੱਸਾ ਸੀ।
ਹੂੰ ਹੂੰ।
ਜੇ ਪੈਸਿਆਂ ਦੀ ਲੋੜ ਸੀ ਮੇਰੇ ਨਾਲ ਖੁਦ ਗੱਲ ਕਰਦਾ। ਜਿੱਥੇ ਦਸ ਹਜ਼ਾਰ ਮੈਂ ਦੇਣਾ ਸੀ ਨਾ, ਉੱਥੇ ਮੈਂ ਵੀਹ ਹਜ਼ਾਰ ਦੇਣਾ ਸੀ। ਆਹ ਲਓ ਫੜੋ, ਅਰੇਂਜਮੈਂਟ ਕਰਕੇ ਹੀ ਆਇਆ ਵਾਂ।
ਤੂੰ ਏਦਾਂ ਕਰ, ਪੈਸੇ ਮੈਨੂੰ ਨਾ ਫੜਾ, ਪੈਸੇ ਸੀਮਾ ਨੂੰ ਦੇ ਦੇ ਤੇ ਮੈਂ ਵੀ ਇੱਕ ਅੱਧੇ ਦਿਨ ਤੱਕ ਦਸ ਹਜ਼ਾਰ ਹੋਰ ਕਰਦੀ ਆ, ਤੇ ਫਿਰ ਭਾਵੇਂ ਤੁਸੀਂ ਏਦਾਂ ਕਰਿਓ, ਜਾਂ ਆਪ ਜਾ ਕੇ ਦੇ ਆਇਓ ਜਾਂ ਉਹਨਾਂ ਨੂੰ ਇੱਥੇ ਬੁਲਾ ਕੇ ਦੇ ਦਿਓ।
ਮੰਮਾ, ਮੈਂ ਤੇ ਨਹੀਂ ਜਾਣਾ ਦੇਣ, ਆਪੇ ਸੀਮਾ ਜਾਏਗੀ। ਨਹੀਂ ਸੱਚ, ਸੀਮਾ ਕਿਉਂ ਜਾਏਗੀ? ਜਿਸ ਤਰ੍ਹਾਂ ਉਹਦੀ ਭਾਬੀ ਮੰਗਣ ਆਈ ਸੀ ਨਾ, ਤੇ ਇਹ ਫੋਨ ਕਰੇਗੀ, ਉਸ ਤਰ੍ਹਾਂ ਹੀ ਭਾਬੀ ਪੈਸੇ ਲੈਣ ਆਏਗੀ। ਤੇ ਜੇ ਸੀਮਾ ਦੇਣ ਚਲ ਗਈ ਤੇ ਉਹਨਾਂ ਨੇ ਕਹਿਣਾ ਭੈਣ ਤੇ ਮਿਲ ਹੀ ਗਈ ਆ, ਚੱਲ ਚੱਲ ਜਾਨਾ ਬਾਹਰ, ਨਾਲੇ ਮੈਂ ਵੀ ਵੇਖਾਂ ਇਹਨਾਂ ਨੂੰ ਕਿੰਨੀ ਕੁ ਅਕਲ ਹੈਗੀ ਆ, ਭਲਾ ਬਾਹਰ ਜਾਣ ਲੱਗੇ ਆਪਣੇ ਜਵਾਈ ਭਾਈ ਨੂੰ ਮਿਲਣ ਆਉਂਦਾ ਕਿ ਨਹੀਂ ਆਉਂਦਾ।
ਚੱਲ ਠੀਕ ਹੈ ਲੱਕੀ, ਏਦਾਂ ਹੀ ਕਰ ਲਈ। ਬਾਕੀ ਕੋਈ ਗੱਲ ਨਹੀਂ, ਸੀਮਾ ਨੂੰ ਫੜਾ ਦੀ, ਸੀਮਾ ਹੀ ਆਪੇ ਫੜਾ ਦੇਗੀ ਪੈਸੇ, ਦੇ ਦੇ ਆਏਗੀ, ਤੇ ਜੇ ਨਹੀਂ ਤੇ ਫਿਰ ਸੀਮਾ ਉਹਨਾਂ ਨੂੰ ਫੋਨ ਕਰ ਦੇਗੀ ਤੇ ਉਹ ਆਪੇ ਆ ਕੇ ਲੈ ਜਾਣਗੇ।
ਤੇ ਹੋਰ ਸਹੀ ਗੱਲ ਆ।
ਆਹੋ, ਏਦਾਂ ਕਰ ਲਈ ਫਿਰ।
ਤੇ ਕੱਲ੍ਹ ਦੀ ਗੱਲ ਸੁਣ ਲਓ।
ਹਾਂ।
ਕੱਲ੍ਹ ਮੈਂ ਜਦੋਂ ਗਿਆ ਸੀ ਨਾ ਦੁਕਾਨ ਤੇ, ਤੇ ਮੈਂ ਤੇ ਚੱਲ ਗਿਆ ਆਪਣੇ ਸਹੁਰੇ ਦੁਕਾਨ ਤੋਂ ਹੋ ਕੇ।
ਅੱਛਾ, ਸਹੁਰੇ ਚਲ ਗਿਆ ਸੀ?
ਹਾਂ।
ਅੱਛਾ।
ਮੈਂ ਜਦੋਂ ਗਿਆ, ਮੈਂ ਪੁੱਛਿਆ, ਮੈਂ ਕਿਹਾ ਹਾਂਜੀ ਭਾਜੀ, ਸੁੱਤੇ ਜੇ?
ਹਾਂ।
ਹਾਂਜੀ ਭਾਜੀ। ਮੈਂ ਕਿਹਾ ਕਿੱਥੇ ਜਾਣਾ ਜੀ? ਦੁਬਈ ਜਾਣਾ। ਮੈਂ ਕਿਹਾ ਕਦੋਂ ਬਣਿਆ ਪ੍ਰੋਗਰਾਮ? ਬਸ ਥੋੜ੍ਹਾ ਚਿਰ ਹੀ ਹੋਇਆ। ਤੇ ਮੈਂ ਕਿਹਾ ਦੱਸਣ ਦਾ ਤੁਹਾਡਾ ਕੋਈ ਫਰਜ਼ ਨਹੀਂ ਬਣਦਾ? ਅਕਸਰ ਭਾਈ ਇਹਨਾਂ ਤੁਸੀਂ ਸਲਾਹ ਹੀ ਕਰੋ ਜੇ ਤੁਹਾਨੂੰ ਪੈਸਿਆਂ ਦੀ ਲੋੜ ਆ।
ਬਿਲਕੁਲ ਠੀਕ ਹਾਂ।
ਪਰ ਕਿੱਥੇ? ਤੇ ਮੰਮਾ ਪੈਸੇ ਪੰਜਾਹ ਹਜ਼ਾਰ ਮੰਗਦੇ ਸੀ ਭੂਆ ਜੀ, ਕਹਿੰਦੇ ਪੰਜਾਹ ਹਜ਼ਾਰ ਦਾ ਅਰੇਂਜਮੈਂਟ ਕਰਕੇ ਦਿਓ। ਮੈਂ ਕਿਹਾ ਨਹੀਂ ਵੀਰੇ, ਪੰਜਾਹ ਹਜ਼ਾਰ ਨਹੀਂ ਹੋਏਗਾ, ਅਸੀਂ ਤੇ ਵੀਹ ਹਜ਼ਾਰ ਤੱਕ ਕਰ ਸਕਦੇ ਹਾਂ। ਸਹੀ ਕੀਤਾ ਕਿ ਗਲਤ?
ਨਹੀਂ, ਸਹੀ ਆ, ਜਿੰਨੀ ਕੁ ਜੇਬ ਇਜਾਜ਼ਤ ਦਿੰਦੀ ਆਪਾਂ ਓਨਾ ਹੀ ਕਰਨਾ।
ਭੂਆ ਜੀ, ਇੱਕ ਗਲਤੀ ਤੇ ਉਹਨਾਂ ਨੇ ਇਹ ਕੀਤੀ ਕਿ ਪੈਸੇ ਆਪ ਨਹੀਂ ਮੰਗਣ ਆਏ, ਤੇ ਦੂਸਰੀ ਗਲਤੀ ਜਵਾਈ ਭਾਈ ਘਰ ਗਿਆ ਹੋਵੇ ਤੇ ਉਹਨੂੰ ਚਾਹ ਪਾਣੀ ਨਹੀਂ ਪੁੱਛਣ ਦਾ ਰਿਵਾਜ ਹੈਗਾ ਇਹਨਾਂ ਦੇ ਘਰੇ। ਮੈਨੂੰ ਸਭ ਤੋਂ ਪਹਿਲਾਂ ਭਾਬੀ ਮਿਲੇ ਆ, ਉਹਨਾਂ ਨੇ ਇੱਕ ਵਾਰੀ ਨਹੀਂ ਮੈਨੂੰ ਚਾਹ ਪਾਣੀ ਪੁੱਛਿਆ। ਤੇ ਜੇ ਮੈਂ ਅੰਦਰ ਗਿਆ ਵਾਂ ਤੇ ਪ੍ਰਿੰਸ ਹੋਣੀ ਤੇ ਆਰਾਮ ਨਾਲ ਸੁੱਤੇ, ਕੋਈ ਟੈਨਸ਼ਨ ਹੀ ਨਹੀਂ। ਮੈਂ ਤਾਂ ਸਮਝਿਆ ਜਿਹਨੂੰ ਟੈਨਸ਼ਨ ਹੋਵੇ ਉਹਨੂੰ ਬੰਦੇ ਨੂੰ ਨੀਂਦ ਨਹੀਂ ਆਉਂਦੀ। ਪੰਦਰਾਂ ਮਿੰਟ ਵੀਹ ਪੰਦਰਾਂ ਵੀਹ ਮਿੰਟ ਗੱਲਾਂ ਕਰਦਾ ਰਿਹਾ, ਇੱਕ ਵਾਰੀ ਨਹੀਂ ਕਿਹਾ ਕਿ ਚਾਹ ਜਾਂ ਪਾਣੀ ਲੈ ਕੇ ਆਓ।
ਆਈ ਨੀ ਪ੍ਰੀਤ ਪੁੱਛਣ ਵਾਸਤੇ ਤੈਨੂੰ ਪਾਣੀ ਚਾਹ?
ਕਿੱਥੇ ਆਈ? ਬਸ ਉਹੀ ਆ ਜਿਹੜੀ ਪਹਿਲਾਂ ਮਿਲੀ, ਉਸ ਤੋਂ ਬਾਅਦ ਮਿਲੀ ਨਹੀਂ।
ਤੇ ਪ੍ਰਿੰਸ ਨੇ ਵੀ ਨੀ ਆਵਾਜ਼ ਮਾਰੀ?
ਨਾ ਮਾਰੀ ਨਹੀਂ ਕਿਸੇ ਨੇ।
ਤੇ ਤੂੰ ਫਿਰ ਗੁੱਸੇ 'ਚ ਗਿਆ ਹੋਏਗਾ, ਗੁੱਸੇ 'ਚ ਕੁਛ ਬੋਲਿਆ ਹੋਏਗਾ ਜਾ ਕੇ ਉਹਨਾਂ ਨੂੰ।
ਉਹ ਨਹੀਂ ਭੂਆ ਜੀ, ਮੈਂ ਗੁੱਸੇ 'ਚ ਕਿਉਂ ਬੋਲਣਾ? ਮੈਂ ਤੇ ਇਹੋ ਹੀ ਪੁੱਛਣ ਗਿਆ ਸੀ ਨਾ ਵੀ ਤੁਹਾਨੂੰ ਕਿੰਨੇ ਪੈਸਿਆਂ ਦੀ ਲੋੜ ਆ।
ਪਰ ਉੱਥੇ ਤੇ ਵੇਖਿਆ ਕੋਈ ਹੈ ਹੀ ਨਹੀਂ ਸਿਸਟਮ ਸਹੀ ਉਹਨਾਂ ਦਾ।
ਪ੍ਰਿੰਸ ਤੇ ਇਹੋ ਜਿਹਾ ਹੈਗਾ ਨਹੀਂ ਵੀ ਚਾਹ ਪਾਣੀ ਤੋਂ ਬਗੈਰ ਆਉਣ ਦਵੇ, ਨਾ ਹੀ ਪ੍ਰੀਤ ਹੈਗੀ ਇਹੋ ਜਿਹੀ।
ਪਰ ਗੁਰਦੀਪ, ਜੇ ਉਹ ਕਹਿੰਦਾ ਪਿਆ ਤੇ ਸਹੀ ਕਹਿੰਦਾ ਹੋਏਗਾ।
ਭੂਆ
ਇਹ ਥੋੜਾ ਵੀ ਹਰ ਪਾਸੇ ਅਸੀਂ ਮਾਂ ਪੁੱਤ ਹੀ ਗਲਤ ਹੋ ਜਾਂਦੇ ਆ।
ਭੂਆ ਜੀ, ਸੱਤ ਬਗਾਨਾ ਵੀ ਆ ਜੇ ਨਾ ਤੇ ਅਗਲੇ ਪਾਣੀ ਪੁੱਛਦੇ ਪਹਿਲਾਂ, ਪਾਣੀ ਪੀਓਗੇ? ਉੱਥੇ ਤੇ ਕੁਛ ਵੀ ਨਹੀਂ।
ਕੀ ਪਤਾ ਵੈਸੇ ਇਦਾਂ ਦੇ ਹੈਗੇ ਨਹੀਂ, ਕੀ ਪਤਾ ਕੀ ਹੋਇਆ ਉਹਨਾਂ ਨੂੰ।
ਤੇ ਫਿਰ ਤੇ ਮੈਂ ਗੁੱਸੇ 'ਚ ਫਿਰ ਤੇ ਮੈਂ ਗੁੱਸੇ 'ਚ ਮੰਮਾ ਉੱਠਣਾ ਹੀ ਸੀ, ਮੈਂ ਉੱਠ ਕੇ ਆ ਗਿਆ।
ਉੱਠਣਾ ਹੀ ਫਿਰ ਤੇ ਬੇਇੱਜ਼ਤੀ ਥੋੜਾ ਕਰਾਉਣਗੇ।
ਇਹ ਲੱਕੀ ਇਹੋ ਜਿਹੇ ਤੇ ਉਹ ਹੈਗੇ ਨਹੀਂ ਵੀ ਕਿਸੇ ਨੂੰ ਚਾਹ ਪਾਣੀ ਨਾ ਪੁੱਛਣ।
ਉਹ ਭੂਆ ਜੀ, ਬੱਸ ਕਰੋ। ਉਹ ਤੁਸੀਂ ਤੇ ਤਰਫਦਾਰੀ ਉੱਧਰ ਦੀ ਕਰਨੀ ਹੁੰਦੀ ਆ, ਇੱਧਰ ਦੀ ਤੇ ਤੁਹਾਨੂੰ ਲੱਗਦੇ ਵੀ ਆਪਾਂ ਝੂਠ ਹੀ ਬੋਲਦੇ ਆ। ਮੇਰੀ ਗੱਲ ਤੇ ਤੁਹਾਨੂੰ ਵਿਸ਼ਵਾਸ ਨਹੀਂ ਆਇਆ।
ਲੱਕੀ, ਮੈਂ ਤੈਨੂੰ ਕਿਹਾ ਵੀ ਮੈਨੂੰ ਤੇਰੀ ਗੱਲ ਤੇ ਵਿਸ਼ਵਾਸ ਨਹੀਂ ਹੈਗਾ।
ਤੇ ਇਹ ਤੇ ਸਾਫ਼-ਸਾਫ਼ ਨਜ਼ਰ ਆਉਂਦਾ ਮੰਮੀ, ਤੁਸੀਂ ਮੇਰੇ ਤੇ ਸ਼ੱਕ ਕਰੀ ਜਾਂਦੇ ਵੀ ਗੁੱਸੇ 'ਚ ਬੋਲਿਆ ਹੋਊਗਾ। ਮੈਂ ਕਾਹਦੇ ਵਾਸਤੇ ਗੁੱਸੇ 'ਚ ਬੋਲਣਾ ਉਹਦੇ ਨਾਲ ਵੀ?
ਵੇਖ ਗੁਰਦੀਪ, ਜਿਹਦੀ ਗਲਤੀ ਹੋਵੇ ਨਾ ਉਹਦੀ ਗਲਤੀ ਕੱਢੀ ਦੀ ਹੁੰਦੀ। ਹੁਣ ਧੀ ਤੂੰ ਸਾਡੇ ਘਰ ਦੀ ਆ, ਠੀਕ ਆ ਨਾ, ਪਰ ਤੂੰ ਹਮੇਸ਼ਾ ਹੀ ਸਾਨੂੰ ਗਲਤ ਕਹਿੰਦੀ ਆ। ਨਾ ਕਦੀ ਤੂੰ ਸੀਮਾ ਦੀ ਗਲਤੀ ਕੱਢੀ ਆ ਤੇ ਨਾ ਹੀ ਕਦੀ ਤੂੰ ਉਹਨਾਂ ਦੀ ਗਲਤੀ ਕੱਢੀ ਆ। ਤੇਰੀਆਂ ਨਜ਼ਰਾਂ 'ਚ ਅਸੀਂ ਗਲਤ ਹੁੰਨੇ, ਹਮੇਸ਼ਾ ਗਲਤ ਹੁੰਨੇ।
ਭਾਬੀ ਨਹੀਂ, ਇਹ ਗੱਲ ਨਹੀਂ ਹੈਗੀ ਵੀ ਤੁਸੀਂ ਗਲਤ ਹੁੰਦੇ ਹੋ। ਮੈਂ ਤੇ ਇੱਕ ਸਰਸਰੀ ਗੱਲ ਕਰਨ ਡਈ ਆ ਵੀ ਇਦਾਂ ਦੇ ਉਹ ਹੈਗੇ ਨਹੀਂ, ਵੀ ਕੀ ਪਤਾ ਕੀ ਗੱਲ ਹੋਈ ਹੈ, ਕਿਉਂ ਨਹੀਂ ਪੁੱਛਿਆ ਉਹਨੇ ਜਾਂ ਕਿਉਂ ਨਹੀਂ ਉਹਨੇ ਆਪਣੀ ਵਹੁਟੀ ਨੂੰ ਆਵਾਜ਼ ਮਾਰੀ ਕਿ ਭਾਜੀ ਆਏ ਆ, ਕੋਈ ਚਾਹ ਪਾਣੀ ਪੁੱਛ ਉਹਨਾਂ ਨੂੰ।
ਭੂਆ ਜੀ, ਇੱਕ ਵਾਰੀ ਤੁਸੀਂ ਫੋਨ ਕਰਕੇ ਪੁੱਛਿਓ ਵੀ ਕੀ ਗੱਲ ਹੋਈਗੀ, ਆਪਣੇ ਮੂੰਹੋਂ ਦੱਸੇਗਾ। ਜਦੋਂ ਮੈਂ ਬੈਠਾ ਰਿਹਾ ਨਾ ਕਿੰਨਾ ਪੰਦਰਾਂ ਮਿੰਟ, ਫਿਰ ਮੈਂ ਖੁਦ ਕਿਹਾ, ਨਹੀਂ ਬੈਠੋ ਬੈਠੋ, ਚਾਹ ਪਾਣੀ ਪੀ ਕੇ ਜਾਇਓ। ਫੇਰ ਕਾਹਦਾ ਚਾਹ ਪਾਣੀ ਬਣਦਾ? ਚਲੋ ਮੰਮਾ ਠੀਕ ਆ, ਮੈਂ ਚੱਲਦਾ ਵਾਂ। ਉਹ ਫਿਰ ਪੈਸੇ ਰੱਖਣੇ ਨਹੀਂ ਆ, ਸੀਮਾ ਨੂੰ ਵੀ ਫੜਾਵਾਂ।
ਹਾਂ, ਸੀਮਾ ਨੂੰ ਫੜਾ ਦੇ, ਮੈਂ ਵੀ ਫੜਾਉਣੀ ਉਹਨੂੰ ਤੇ ਤੂੰ ਫੜਾ ਦੇ।
ਭਾਬੀ ਮੇਰੀ ਗੱਲ ਸੁਣੋ, ਤੁਸੀਂ ਹਰ ਵੇਲੇ ਮੈਨੂੰ ਹੀ ਗਲਤ ਕਹਿੰਦੇ ਰਹਿੰਦੇ ਜੇ, ਪਰ ਮੈਂ ਤੇ ਇਹ ਕਹਿੰਦੀ ਆ ਵੀ ਜਿੰਨੇ ਜੋਗੇ ਉਹ ਹੈਗੇ ਨੇ ਪੁੱਛਦੇ ਨੇ, ਭਾਵੇਂ ਬਿਸਕੁਟ ਨਮਕੀਨ ਨਾਲ ਹੀ ਚਾਹ ਪਿਆਣ। ਕਦੀ ਏਦਾਂ ਨਹੀਂ ਹੁੰਦਾ ਵੀ ਬਿਨਾਂ ਚਾਹ ਪਾਣੀ ਪੀਤੇ ਤੋਂ ਕੋਈ ਜਾਣ ਦੇਵੇ ਕਿਸੇ ਨੂੰ। ਲੱਕੀ ਕੱਲ ਵੀ ਬੜਾ ਗੁੱਸੇ 'ਚ ਸੀ, ਉੱਥੇ ਵੀ ਜਾ ਕੇ ਗੁੱਸੇ 'ਚ ਬੋਲਿਆ ਹੋਣਾ ਕੁਝ।
ਗੁਰਦੀਪ, ਮੇਰੀ ਗੱਲ ਸੁਣ, ਭਾਵੇਂ ਲੱਖ ਗੁੱਸੇ 'ਚ ਸੀਗਾ, ਭਾਵੇਂ ਉੱਥੇ ਵੀ ਜਾ ਕੇ ਗੁੱਸੇ 'ਚ ਬੋਲਿਆ ਹੋਵੇ, ਪਰ ਬਾਊ ਸਹੁਰੇ ਜਿਹੜੇ ਹੁੰਦੇ ਨਾ ਹਮੇਸ਼ਾ ਜਵਾਈ ਭਾਈ ਦੀ ਇੱਜ਼ਤ ਕਰਦੇ ਆ ਤੇ ਜਵਾਈ ਭਾਈ ਦੀ ਇੱਜ਼ਤ ਕਰਨਾ ਸਹੁਰਿਆਂ ਦਾ ਫਰਜ਼ ਹੁੰਦਾ ਵਾ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਮੈਂ ਤੇ ਆਪ ਬੜੀ ਹੈਰਾਨ ਆ ਵੀ ਉਹਨਾਂ ਨੇ ਕਿਉਂ ਨਹੀਂ ਚਾਹ ਪਾਣੀ ਪੁੱਛਿਆ ਉਹਨੂੰ, ਕਿਉਂ ਆਪਣੇ ਆਪ 'ਚ ਹੀ ਮਸਤ ਰਹੇ ਆ ਉਹ। ਇੱਕ ਗਲਤੀ ਤੇ ਮੈਂ ਵੀ ਕਹਿੰਦੀ ਪਹਿਲਾਂ ਕੀਤੀ ਉਹਨਾਂ ਨੇ, ਹੈਂ, ਤੇ ਹੁਣ ਆਹ ਗਲਤੀ ਕਰ ਦਿੱਤੀ ਉਹਨਾਂ ਨੇ। ਉਹ ਵੀ ਜਾਣ ਕੇ ਹੀ ਗੱਲਾਂ ਸੁਣਦੇ ਤੇ ਜਾਣ ਕੇ ਹੀ ਗੱਲਾਂ ਕਰਵਾਉਂਦੇ।
ਮੈਂ ਤੈਨੂੰ ਮੈਂ ਤੂੰ ਗੁੱਸਾ ਨਾ ਕਰ, ਮੈਂ ਤੈਨੂੰ ਤਾਂ ਕਹਿੰਨੀ ਹੈਗੀ ਆ ਵੀ ਦੇਖ ਚਲੋ ਜੇ ਕੋਈ ਗੱਲ ਉਹਨੇ ਕੀਤੀ ਆ ਤੇਰੇ ਨਾਲ, ਭੂਆ ਮੈਂ ਤੂੰ ਉਹਦੀ, ਤੇ ਜੇ ਤੇਰੇ ਨਾਲ ਕੋਈ ਗੱਲ ਕੀਤੀ ਆ ਤਾਂ ਤੂੰ ਉਹਦੀ ਵੀ ਸਾਈਡ ਲੈ ਨਾ, ਉਹਦੀ ਵੀ ਗੱਲ ਕਰਨਾ। ਹਮੇਸ਼ਾ ਇਹ ਨਹੀਂ ਨਾ ਵੀ ਅਸੀਂ ਗਲਤ ਹੋ ਜਾਂਦੇ।
ਪਰ ਮੈਂ ਤੁਹਾਨੂੰ ਹੁਣ ਕਹਿਣ ਤੇ ਡਈ ਆ। ਚਲੋ ਭਾਬੀ, ਮੈਂ ਨਾ ਜਰਾ ਕੁ ਅਨਮੋਲ ਦੇ ਘਰ ਚੱਲੀ ਆ।
ਅਨਮੋਲ ਘਰ ਕੀ ਕਰਨ ਜਾਣਾ?
ਵੈਸੇ ਹੀ ਜਰਾ ਬੀਜੀ ਨੂੰ ਮਿਲਣ ਨੂੰ ਦਿਲ ਕਰਦਾ ਪਿਆ ਸੀ, ਮੈਂ ਕਿਹਾ ਜਰਾ ਮਿਲ ਕੇ ਆਵਾਂ ਉਹਨਾਂ ਨੂੰ। ਆ ਜਾਂਦੀ ਮੈਂ ਕੋਈ ਨਹੀਂ ਦਸ ਕੁ ਮਿੰਟ ਤੱਕ।
ਠੀਕ ਠੀਕ।
ਠੀਕ।
ਵੇਖ ਲਾ, ਦੱਸਿਆ ਨਹੀਂ ਹੈਗਾ। ਪਤਾ ਨਹੀਂ ਕੀ ਇਹਦਾ ਅਨਮੋਲ ਦੇ ਘਰ। ਦੂਜੇ ਕੁ ਦਿਨ ਕਹੇਗੀ ਮੈਂ ਬੀਜੀ ਨੂੰ ਮਿਲਣ ਚੱਲੀ ਹਾਂ, ਤੇ ਕੀ ਗੱਲ ਬੀਜੀ ਦਾ ਨਹੀਂ ਫਰਜ਼ ਬਣਦਾ ਹੈਗਾ ਕਿ ਚੱਲ ਜੇ ਆਈ ਆ ਤੇ ਮੈਂ ਹੀ ਦੋ ਘੜੀਆਂ ਹੋਵਾਂ। ਉੱਦਾਂ ਬੀਜੀ ਕਦੀ ਆਪਣੇ ਪੇਕਿਆਂ ਵੱਲ ਤੇ ਕਦੀ ਨੂੰਹ ਦੇ ਪੇਕਿਆਂ ਵੱਲ ਉੱਦਾਂ ਤੁਰੇ ਰਹਿੰਦੇ ਆ, ਤੇ ਇੱਥੇ ਵੀ ਕਦੀ ਆ ਕੇ ਕਿਸੇ ਨੂੰ ਪੁੱਛਿਆ? ਅਸੀਂ ਤੇ ਵੈਸੇ ਨਹੀਂ ਕਦੀ ਕਿਸੇ ਦੇ ਘਰ ਜਾਂਦੇ ਤੇ ਨਾ ਹੀ ਸਾਨੂੰ ਕਦੀ ਕੋਈ ਕਹਿੰਦਾ ਵਾ। ਇਹਨੂੰ ਪਤਾ ਨਹੀਂ ਕਿਉਂ ਸੱਦਦੀ ਰਹਿੰਦੀ ਹੈ ਬਾਰ-ਬਾਰ।
ਭਾਵੇਂ ਬਿਮਾਰ ਹੋਵਾਂ ਤੇ ਭਾਵੇਂ ਠੀਕ ਹੋਵਾਂ, ਕੰਮ ਤੇ ਮੈਨੂੰ ਹੀ ਕਰਨਾ ਪੈਣਾ। ਇੰਨਾ ਨਹੀਂ ਵੀ ਥੋੜ੍ਹੀ ਬਹੁਤੀ ਉਹ ਨਹੀਂ ਸਫਾਈਆਂ ਨਹੀਂ ਮੰਮਾ ਕੋ ਹੁੰਦੀਆਂ ਤੇ ਚਦਰਾਂ ਚੁਦਰਾਂ ਹੀ ਵਿਛਾ ਦੇਣ। ਥੱਕ ਜਾਂਦੀ ਸਾਰਾ ਦਿਨ। ਹਾਏ ਰੱਬਾ ਮੇਰਿਆ।
ਮੇਰੀ ਗੱਲ ਸੁਣ, ਆਹ ਲੈ ਫੜ ਦਸ ਹਜ਼ਾਰ ਰੁਪਈਆ।
ਇਹ ਕਦੇ ਪੈਸੇ ਫੜਾਉਂਦੇ ਜੇ ਮੈਨੂੰ?
ਆਪੇ ਤੇ ਮੰਗਣ ਦੀ ਹਾਂ ਵੀ ਭਰਾ ਦੀ ਮਦਦ ਕਰੋ, ਭਰਾ ਦੀ ਮਦਦ ਕਰੋ।